ਕਦੇ ਕਦੇ ਫੇਰ ਹਟ ਜਾਂਦੀਆਂ। ਜਾਪਦਾ ਅੱਜ ਫੇਰ ਬਾਰਿਸ਼ ਜਿਹੜੀ ਆ ਉਹ ਪਊਗੀ। ਤੇ ਹੁਣ ਆਪਣੀ ਮੱਕੀ ਅੱਜ 13 ਦਿਨਾਂ ਦੀ ਹੋ ਗਈ ਆ। 13 ਦਿਨ ਹੋ ਗਏ ਮੱਕੀ ਨੂੰ ਤੇ ਹੁਣ ਇਹਨੂੰ ਦੂਜਾ ਮਾਰਾ ਆਪਣੇ ਪਾਣੀ ਲੱਗ ਗਿਆ ਇੱਕ, ਤੇ ਨਿਕਲ ਆਊਗੀ ਸਾਰੀ। ਤੇ ਕਈ ਵੀਰ, ਇੱਕ ਵੀਰ ਪੁੱਛਣ ਡਿਆ ਸੀ ਆਪਣਾ ਵੀ ਯਾਰ ਇਹਦੇ ਪੱਤੇ ਜਿਸ ਤਰ੍ਹਾਂ ਨਾ ਖੱਟੇ ਜਿਹੇ ਹੁੰਦੇ ਜਾਂਦੇ ਆ। ਵੀਰ, ਇਸ ਚੀਜ਼ ਤੋਂ ਨਾ ਡਰੋ, ਕਿਉਂਕਿ ਅਜੇ ਕਈ ਇਹਦੇ ਤੇ ਮੌਸਮ ਆਉਣੇ, ਥੋੜ੍ਹੀ ਵੱਡੀ ਹੋਊਗੀ। ਅਜੇ ਇਹਦੀਆਂ ਜੜ੍ਹਾਂ ਜਿਹੜੀਆਂ ਵਾ ਖਾਦ ਤੱਕ ਨਹੀਂ ਪਹੁੰਚੀਆਂ। ਖਾਦ ਇਹਦੇ ਸਾਈਡਾਂ ਤੇ ਪਈ ਆ। ਜਦੋਂ ਇਹਦੀਆਂ ਜੜ੍ਹਾਂ ਨੂੰ ਵੱਡੀਆਂ ਹੋ ਗਈਆਂ, ਲੋੜ ਹੋ ਗਈ, ਉਦੋਂ ਇਹ ਜਿਹੜੀ ਆ ਇਹਨੇ ਆਪਣੇ ਆਪ ਖਾਦ ਚੁੱਕਣ ਡਹਿ ਪੈਣੀ ਆ। ਤੇ ਜੜ੍ਹਾਂ ਨੂੰ ਖਾਦ ਲੱਗ ਗਈ ਤੇ ਆਪਣੇ ਆਪ ਇਹ ਕਾਲੀ ਵੀ ਹੋ ਜਾਣੀ ਆ। ਤੇ ਵਧੀਆ ਸਿਆੜ ਸਾਰੇ ਨਿਕਲ ਆਏ ਆ। ਕਈਆਂ ਥਾਵਾਂ ਤੇ ਥੋੜ੍ਹਾ ਜਿਹਾ ਜਿਸ ਤਰ੍ਹਾਂ ਵੱਤਰ ਵੱਤਰ ਖੁਸ਼ਕ ਸੀ ਤੇ ਉੱਥੇ ਪਾਣੀ ਨਾਲ ਨਿਕਲ ਆਈ ਆ। ਨਾ ਵਾ ਵੀ ਕੁੱਲ ਮਿਲਾ ਕੇ ਠੀਕ ਆ, ਵਧੀਆ ਵਾ। ਹੁਣ ਮੌਸਮ ਖਰਾਬ ਆ, ਕੁਛ ਪਾਣੀ ਲਾ ਤਾ ਵਾ, ਕੁਛ ਲਾਉਣ ਡਏ ਆ। ਇਹਨਾਂ ਚੀਜ਼ਾਂ ਤੋਂ ਨਾ ਘਬਰਾਓ, ਪੱਤੇ ਖੱਟੇ ਵੀ ਹੋਣ ਕੋਈ ਗੱਲ ਨਹੀਂ। ਅਜੇ ਮਹੀਨੇ ਡੇਢ ਮਹੀਨੇ ਦੀ ਮੱਕੀ ਹੋਈ ਤੇ ਫਿਰ ਜਾ ਕੇ ਇਹਨੇ ਕਾਲੀ ਹੋਣਾ ਸ਼ੁਰੂ ਹੋਣਾ ਵਾ। ਉਦੋਂ ਫਿਰ ਜਿਹੜੀ ਖਾਦ ਖੂਦ ਹੋਊਗੀ ਤੁਹਾਨੂੰ ਦੱਸ ਦਾਂਗੇ। ਬਸ ਹੁਣ ਇੱਥੇ ਲੋੜ ਹੁੰਦੀ ਹੈ, ਇੱਕ ਨਾ ਕੀੜਾ ਪੈਂਦਾ ਹੁੰਦਾ ਧਰਤੀ ਦੇ ਵਿੱਚ, ਉਹ ਇਹਨੂੰ ਵੱਢ ਦਿੰਦਾ ਹੁੰਦਾ ਤੇ ਬੂਟਾ ਸੁੱਕ ਕੇ ਥੱਲੇ ਡਿੱਗ ਪੈਂਦਾ ਹੁੰਦਾ। ਬਸ ਉਸ ਚੀਜ਼ ਦੀ ਨਿਗਾਹ ਰੱਖਿਓ, ਜਾਂ ਜ਼ਿਆਦਾ ਤੇਲਾ ਪੈਂਦਾ ਹੁੰਦਾ। ਬਾਕੀ ਤਕਰੀਬਨ ਹੋਰ ਅਜੇ ਕੋਈ ਚੀਜ਼ ਦੀ ਲੋੜ ਨਹੀਂ ਇਹਨੂੰ, ਅਜੇ ਨਿਕਲ ਲੈਣ ਦਿਓ। ਤੇ ਅੱਜ ਆਪਣਾ ਕੰਮ ਹੁਣ ਸ਼ੁਰੂ ਕਰਦੇ ਆਂ ਜਾ ਕੇ ਮੋਟਰ ਤੇ ਹੀ। ਮਿੱਟੀ ਮੁੱਟੀ ਵੇਹਨੇ ਚੱਲ ਕੇ, ਜਿਹੜਾ ਥੋੜ੍ਹਾ ਬੜਾ ਕੰਮ ਰਹਿ ਗਿਆ ਕਰਕੇ ਨਿਬੇੜ ਕੇ ਆਪਦਾ। ਤੇ ਬੰਦੇ ਆਪਣੇ ਵੀਰ ਸਾਰੇ ਹਾਜ਼ਰ ਆ। ਭਾਈ, ਡਿਊਡ ਫੋਰ ਲਿਆ ਨਹੀਂ ਫਿਰ?
ਹੈਂ?
ਡਿਊਡ ਫੋਰ।
ਚੀਜ਼ ਤੇ ਆ ਬੜੀ ਵਧੀਆ।
ਉਹਨੂੰ ਪੁੱਛਦੇ ਪਾਸੇ ਸਹੀ ਕਿੰਨੇ, ਤੁਹਾਨੂੰ ਪਤਾ ਹੀ ਨਹੀਂ ਕਿਹੜਾ ਕਿੰਨੀ ਹਸਪਤਾਲ। ਸਾਰਿਆਂ ਦੇ 50 ਲਿਖਿਆ।
ਨਾ, ਨਾ, ਜਿਹੜਾ 50 14 ਲੱਖ ਦਾ, ਜਿਹੜਾ 30 ਹਾਰਸ ਪਾਵਰ 17.5 ਲੱਖ ਦਾ।
ਬਾਬਾ, ਇੰਟਰਵਿਊ ਕਰਦੇ ਬਾਈ, ਮੈਨੂੰ ਸਭ ਵੇਖਿਆ ਨਹੀਂ ਯਾਰ।
ਹਾਂ, ਟਰੈਕਟਰ ਚੀਜ਼ ਬੜੀ ਲਹਿਦਾ।
ਇੰਟਰਵਿਊ ਬਾਬਾ ਜੀ ਕਰਦੇ ਬਾਈ।
ਲਹਿਦਾ।
ਚੱਲ ਲੈ ਲਈਏ ਫਿਰ।
ਕੁਛ ਵੀ ਨਹੀਂ ਉਹਨਾਂ ਗਾੜੀ।
ਲੈ ਲਈਏ ਫਿਰ।
ਲੈ ਲਈਏ ਯਾਰ।
ਤੇ ਹੁਣ ਕੰਮ, ਓਏ, ਓ ਕਾਪੀ ਲਿਆ, ਡੀਜ਼ਲ ਲਿਖੀਏ। ਹੁਣ ਜਿੱਦਾਂ ਇਹਦਾ ਕੰਮ ਹੋਇਆ, ਤੇ ਉਸ ਹਿਸਾਬ ਨਾਲ ਸਾਰਾ ਕੰਮ ਕਰਾਂਗੇ। ਟਾਇਰ ਪੂਰਾ ਲਾਊ ਜ਼ੋਰ ਹੁਣ। MRF ਦੀ ਜੋੜੀ ਪਵਾਈ ਆ।
ਉਹਦੇ ਨਾਲ ਦੇ ਪਵਾ ਲੈਣੇ, ਗੁੱਡੀਅਰ ਦੇ ਨਾਲ ਦੇ ਕੋਈ।
ਭਾਈ, ਗੁੱਡੀਅਰ ਦੀ ਘਸਾਈ ਜ਼ਿਆਦੀ ਹੁੰਦੀ ਆ ਸਾਜੀ।
ਇਹਨੇ ਸੰਘਣੀ ਗੁੱਟੀ, ਇਹਨੇ ਸਲਿੱਪ ਗਾਰਡ ਦਾ ਜ਼ਿਆਦੀ ਮਾਰ।
ਤੇ ਸਲਿੱਪ ਗਾਰਡ ਦੇ ਜ਼ਿਆਦੀ ਮਾਰਨਗੇ, ਖਿਚਾਈ ਵੱਧਦੀ ਹੁੰਦੀ ਆ।
ਆਪਣਾ ਚਿੱਕੜ ਦਾ ਕੰਮ, ਆਪਣਾ ਕਿਹੜਾ ਪੈਂਦਾ।
MRF ਗਾੜੀ ਚੰਗੇ ਹੁੰਦੇ, ਪਿੱਛੇ ਨਹੀਂ ਚੰਗੇ ਹੁੰਦੇ। ਬਹੁਤ ਵਧੀਆ ਟਾਇਰ ਵਾ ਤੇ ਮਹਾਰਾਜ ਸੁਹੰਡਣੇ ਕਰੇ ਤੇ ਫੇਰ ਕਰਾਏ ਕਰੂਏ ਦੇ ਵਿੱਚ ਮਾਰ ਕੇ ਪਾਟਣ ਨਾ। ਤੇ
ਜੋ ਮੁੜ ਕੇ ਤੇ ਨਹੀਂ ਸੀਲਾਂ ਲੀਕ ਹੋਈਆਂ?
ਯਾਰ ਲੀਕ ਦਾ ਉਸਤਾਦ ਜੀ, ਸਾਡੇ ਇੱਥੋਂ ਤੇਲ ਕਾਹਤੋਂ ਲੀਕ ਇਹਦੇ ਵਿੱਚੋਂ ਐ ਦੀ ਕਰਦਾ।
ਵਿਚਲੀ ਸੀਲ ਲੀਕ ਗਈ ਆ, ਵਿਚਲੀ ਸੀਲ ਲੀਕ ਗਈ ਆ।
ਉਹ ਯਾਰ, ਉਹ ਸ਼ਕਤੀਮਾਨ ਵਾਲਾ 24 ਨੰਬਰ ਦਾ ਉੱਥੇ ਪਿਆ ਸੀ, ਉਹਨਾਂ ਦੀ ਮਸ਼ੀਨ ਨੂੰ ਲੱਗਦਾ ਯਾਰ, ਉਹ ਹਵਾ ਨਿਕਲਣ ਵਾਲਾ। ਉਹ ਲਿਆਵਾਂ।
ਪਰ ਹੁਣ ਬਾਹਰ ਨਹੀਂ ਸੀਲ ਲੀਕ।
ਹਾਂਜੀ। ਨਹੀਂ ਉਸਤਾਦ ਜੀ, ਕਰੋ ਚੌੜੀ ਇਹਨੂੰ, ਹੁੱਕ ਨੂੰ ਮਾੜਾ ਜਿਹਾ ਸਾਈਡਾਂ ਤੇ ਵਿੱਚ ਚੜਾਓ ਕੋਈ ਮੋਟੀ ਚੀਜ਼।
ਉਹ ਕਾਟਰ ਫੁੱਲਰ ਜਿਹਾ ਕੀ ਕਹਿੰਦੇ ਹੁੰਦੇ ਤੁਹਾਡਾ, ਉਹ ਲਿਆ ਤੂੰ ਆ ਜਾ।
ਹਾਂ।
ਉਹ ਮਾਰ। ਠੰਡ ਕਰਤੀ, ਦੇਖੀ ਉਹ ਮੱਕੀ ਉਹ ਖੱਤਾ।
ਲੈ ਆ ਗਿਆ ਬਾਰਦਾਨਾ ਸੈਲਰ ਤੋਂ। ਹਾਂ, ਲੱਥੂਗਾ ਕਿ JCB ਨਾਲ ਲਵਾ ਲਈ ਆ? ਦੋ ਇੰਜਣ ਆਪਣੇ ਫਿੱਟ ਕਰਨ ਵਾਲੇ ਪਾਰ ਲਿਆਂਦੇ। ਜਦੋਂ ਦੇ ਆਹ ਇੰਜਣ ਲਿਆਂਦੇ ਨਾ, ਉਹ ਪੜਿਆਂ ਪੁੜਿਆਂ ਤੋਂ ਖਹਿੜਾ ਛੁੱਟਿਆ, ਨਾਲੇ ਤੇ ਇਹਨਾਂ ਦਾ ਪਾਣੀ ਬਹੁਤ ਜ਼ਿਆਦਾ, ਇਹ ਮੋਟਰ ਜਿੰਨਾ ਪਾਣੀ ਕੱਢਦੇ ਆ। ਨਹੀਂ ਤੇ ਅਲਾਈਨਮੈਂਟ ਸਿੱਧੀ ਕਰ ਤੇ ਲਟਰਮ ਪਟਰਮ ਬਣਾ, ਬੜਾ ਖਪਾ ਹੁੰਦਾ ਏ। ਇਹਦੀ ਮੌਜ ਹੈਗੀ ਇੰਜਣਾਂ ਦੀ। ਹੁਣ ਲਾਹ ਕੇ ਇਹਨਾਂ ਨੂੰ ਉਧਰ ਡਰਮ ਲਾਹੀ ਜਾਂਦੇ ਜਵਾਨ।
ਯਾਰ, ਬੈਲਟਾਂ ਫੜੀਏ ਤੇ ਬੈਲਟਾਂ ਪਾ ਕੇ ਲਾਹ ਲਈਏ ਮਸ਼ੀਨ ਨਾਲ।
3175 ਵੱਡੀ ਬੈਲਟ ਨਹੀਂ ਕੋਈ ਹੈਗੀ, 3175?
ਰੱਖ, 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 ਪਾ ਲੈ, ਪਾ ਲੈ, ਧੱਕਾ ਨਾ ਕਰ।
ਕੰਮ ਓਨਾ ਹੀ, ਓਨਾ ਹੀ ਜਾਣੇ ਹੱਥ ਪਾਓ ਬਸ। ਤਦ ਪਵਾ ਦੇ ਹੱਥ ਨਾਲ।
ਥੱਲੇ ਕਈਆਂ ਲੜ ਜਾਂਦਾ ਆ, ਕੋਈ ਪਾਲਾ ਤੇ ਗੁਰੂਆ ਹੱਥ ਨਹੀਂ ਲਾਉਂਦਾ।
ਤੂੰ ਚੁੱਕਣ ਤੇ ਦਿਆ ਨਹੀਂ ਮਾਸਾ, ਪਾਲੇ ਹੋਣੀ ਮਗਰੋਂ ਚੁੱਕੀ ਜਾਂਦੇ ਆ।
ਮਗਰੋਂ ਚੁੱਕੀ ਜਾਂਦਾ, ਮੈਂ ਅੱਗੇ ਬੰਨੇ।
ਇੱਧਰ ਹੱਥ ਨਾ ਤੇਰਾ ਵੱਜੇ ਕੁੱਦੇ।
ਓਏ, ਇੱਧਰ ਹੱਥ ਨਾ ਬਣਾ ਲਈ ਉਹਦਾ ਬਚਾ।
ਇੱਧਰ ਨੂੰ ਲਾ ਪੰਪ, ਆ ਨਾ ਟੁੱਟ ਜੇ।
ਅਬੇ ਤੈਨੂੰ ਮੈਂ ਆਖਿਆ ਯਾਰ, ਇੰਨੇ ਬੰਨੇ ਕਰ ਲਾ।
ਆਉਣ ਦੇ। ਚੁੱਕਣਾ ਪੈਣਾ ਥੋੜਾ ਜਿਹਾ, ਜਾਣ ਦੇ।
ਬਸ ਲੈ ਗਿਆ। ਚੱਲ ਟਰਾਲੀ ਗਾਂਹ ਤੋਰ ਹੁਣ। ਪਾਲੇ ਜਾ ਕਰਕੇ ਆ ਗਾਂਹ।
ਉਹਨੂੰ ਡੱਕਿਆ ਰਾਹ।
ਇਹ ਹੁਣ ਕਿੱਥੇ ਕਿੱਥੇ ਖੜਦੇ ਆ?
ਇਹ ਇੱਕ ਜਾਣਾ ਉੱਥੇ ਮੰਡੀ ਵਾਲੀ।
ਉਹ ਚੋਕ ਗਾਂਹ ਕਰ ਲਾ ਯਾਰ। ਮੰਡੀ ਵਾਲੀ ਕਿੱਥੇ ਓਏ?
ਨੱਥੇ ਵਾਲੀ ਚ।
ਆਹੋ, ਆਹੋ।
ਚੱਲ ਚਲ।
ਚੱਲ ਚੱਲ ਤੋਰ।
ਚਲੋ ਕਰੋ ਸਿੱਧੇ। ਚੱਲ।
ਓਏ ਆਹ ਸਮਾਨ ਵਿੱਚੇ ਰਹਿਣ ਦੇ, ਆਹ ਵਿੱਚੇ ਰਹਿਣ ਦੇ ਟਰਾਲੀ 'ਚ। ਬਸ। ਓਏ ਚੱਲ ਤੇ ਫੜ ਕੇ ਮੋਟਰਸਾਈਕਲ ਚੱਲ ਗਏ ਆਪਾਂ।
ਉਹ ਬਾਬਾ ਜੀ ਹੁਣ ਬਹੁਤ ਛੇਤੀ ਹੋ ਗਈ।
ਤੇ ਹੋਰ ਹੁਣ ਅੱਜ ਕਾਫੀ ਫੇਰ ਮੀਂਹ ਆ ਗਿਆ, ਬਾਕੀ ਜੋ ਮਾਲਕ ਨੂੰ ਭਾਉਂਦਾ। ਤੇ ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਪਿੰਡ ਦੇ ਵੀਰ ਕਥਾਵਾਚਕ ਸੁਖਦੇਵ ਸਿੰਘ, ਜੋ ਬਾਬਾ ਜੀ ਅੱਜ ਕੱਲ੍ਹ ਸਾਰੀ ਦੁਨੀਆ ਉਹਨਾਂ ਨੂੰ ਸੁਣਦੀ ਆ। ਤੇ ਉਹਨਾਂ ਦਾ ਜੀਵਨ ਸ਼ੁਰੂ ਤੋਂ ਹੀ ਬੜਾ ਵਧੀਆ ਸੀ, ਪਹਿਲਾਂ ਤੋਂ ਹੀ ਸਹਿਜ ਸੁਭਾਅ ਵਾਲੇ, ਮਿੱਠੇ ਸੁਭਾਅ ਵਾਲੇ ਸੀ। ਬਹੁਤ ਪਿਆਰੀ ਕਥਾ ਕਰਦੇ ਤੇ ਬਹੁਤ ਮਜ਼ਾ ਆਉਂਦਾ ਤੇ ਸਕੂਨ ਵੀ ਮਿਲਦਾ ਉਹਨਾਂ ਦੀਆਂ ਗੱਲਾਂ, ਕਿਉਂਕਿ ਜਿਹੜਾ ਬੰਦਾ ਅੱਜ ਦੀ ਦੁਨਿਆਵੀ ਦੁਨੀਆ ਦੇ ਨਾਲ ਗੱਲਾਂ ਕਰੂ ਨਾ, ਜੋ ਦੁਨੀਆ ਦੇ ਵਿੱਚ ਹੋਣ ਡਿਆ ਵਾ, ਕਿਉਂਕਿ ਹਰ ਇੱਕ ਬੰਦਾ ਇਹ ਸੋਚਣ ਡਿਆ ਹੁੰਦਾ ਵੀ ਆਹ ਹੋਣ ਡਿਆ ਵਾ, ਤੇ ਜਦੋਂ ਜਿਹੜੀਆਂ ਗੱਲਾਂ ਹੋਣ ਡਈਆਂ ਹੋਣ ਉਹਦੇ ਰਿਲੇਟਡ ਕੋਈ ਵੀ ਬੰਦਾ, ਕੋਈ ਵੀ ਕਥਾਵਾਚਕ ਕਥਾ ਕਰੂ ਨਾ, ਤੇ ਦੁਨੀਆ ਨੂੰ ਛੇਤੀ ਸਮਝ ਲੱਗੂਗੀ ਕਥਾ ਕਰਨ ਦਾ ਤਰੀਕਾ। ਤੇ ਕਥਾ ਹੁਣ ਜਦੋਂ ਬਾਬਾ ਜੀ ਕਥਾ ਕਰਦੇ ਆ ਸੁਖਦੇਵ ਸਿੰਘ, ਤੇ ਮੈਨੂੰ ਨਹੀਂ ਉਮੀਦ ਵੀ ਕਿਸੇ ਦਾ ਵੀ ਉੱਥੋਂ ਉੱਠਣ ਨੂੰ ਜੀਅ ਕਰਦਾ ਹੋਵੇ। ਕਿਸੇ ਬੰਦੇ ਦੇ ਬੋਲਣ ਦੀ ਜਿਹੜੀ ਹੁੰਦੀ ਆ ਨਾ ਰਸਨਾ, ਉਹ ਕਈ ਵਾਰ ਇੰਨੀ ਡੂੰਘੀ ਹੋ ਜਾਂਦੀ ਆ ਵੀ ਬੰਦੇ ਨੂੰ ਇੰਨਾ ਮਜ਼ਾ ਆਉਣ ਲੱਗ ਪੈਂਦਾ ਵਾ ਵੀ ਉਹਦੇ ਵਿੱਚ ਉਹ ਬੰਦਾ ਹਿੱਲ ਨਹੀਂ ਸਕਦਾ। ਇੱਦਾਂ ਦਾ ਹੀ ਲਿਹਾਜ਼ਾ ਉਹਨਾਂ ਦਾ ਵਾ ਬੋਲਣ ਦਾ, ਸਮਝਾਉਣ ਦਾ ਤਰੀਕਾ। ਇੱਕ ਹੁੰਦਾ ਵਾ ਸਮਝਾਉਣ ਦਾ ਤਰੀਕਾ ਥੋੜ੍ਹਾ ਜਿਹਾ ਔਖਾ ਸ਼ਬਦਾਂ 'ਚ, ਤੇ ਉਹ ਸਮਝ ਨਹੀਂ ਆਉਂਦਾ। ਜਿੱਦਾਂ ਹੁਣ ਕਈ ਵਾਰ ਆਪਾਂ ਜਦੋਂ ਬੱਚੇ ਬਚਪਨ ਦੇ ਵਿੱਚ ਪੜ੍ਹਦੇ ਹੁੰਦੇ ਸੀ, ਉਹ ਕੋਸ ਥੀਟਾ, ਸਾਈਨ ਥੀਟਾ, ਉਹ ਜਿਹੜੇ ਤੇ ਬੰਦੇ ਨੂੰ ਨਹੀਂ ਸਮਝ ਲੱਗਦੀ ਤੇ ਉਹਨੂੰ ਉਹ ਸਭ ਤੋਂ ਭੈੜੇ ਸਵਾਲ ਲੱਗਦੇ। ਇਸੇ ਤਰੀਕੇ ਨਾਲ ਹੀ ਜੇ ਉਹ ਸਮਝਾਉਣ ਵਾਲਾ ਮਾਸਟਰ ਵਧੀਆ ਹੁੰਦਾ ਸੀ, ਉਹ ਇੰਨਾ ਮਜ਼ਾ ਆਉਣਾ ਵੀ ਕੋਸ ਥੀਟਾ, ਸਾਈਨ ਥੀਟਾ ਦਾ ਅੱਜ ਟੈਸਟ ਹੋਵੇ ਤੇ ਫਿਰ ਕਰੀਏ। ਇਸੇ ਤਰੀਕੇ ਗੁਰਬਾਣੀ ਆ, ਗੁਰਬਾਣੀ ਨੂੰ ਸਮਝਾਉਣ ਦਾ ਤਰੀਕਾ ਜਿਹੜਾ ਨਾ, ਜਿੱਦਾਂ ਦਾ ਬਾਬਾ ਜੀ ਦਾ ਸਾਡੇ ਇਲਾਕੇ ਦੇ Ahli ਕਲਾਂ ਦੇ ਸਿਰ ਕੱਢਵੇਂ ਕਥਾਵਾਚਕ ਆ, ਬਹੁਤ ਵਧੀਆ ਇਨਸਾਨ ਆ। ਤੇ ਬਹੁਤ ਸੋਹਣੀ ਕਥਾ ਕਰਦੇ ਆ। ਮੈਂ ਰੋਜ਼ ਉਹਨਾਂ ਦੀ ਕਥਾ ਸੁਣਦਾ ਵਾਂ, ਬਹੁਤ ਮਜ਼ਾ ਆਉਂਦਾ। ਤੇ ਸਾਰੇ ਵੀਰ ਸੁਣਿਆ ਕਰੋ, ਉਹਦੇ ਵਿੱਚ ਉਹਨਾਂ ਦਾ ਸਮਝਾਉਣ ਦਾ ਤਰੀਕਾ ਬਹੁਤ ਸੋਹਣਾ ਵਾ। ਕਿਉਂਕਿ ਜਦੋਂ ਉਹ ਕਥਾ ਕਰਦੇ ਹੋਣ ਨਾ ਤੇ ਮਾੜਾ ਜਿਹਾ ਵੀ ਲਾਗੇ ਕੋਈ ਖੜਾਕ ਵੀ ਹੁੰਦਾ ਹੋਵੇ ਤੇ ਆਖੀਦਾ, "ਯਾਰ ਸ਼ਾਂਤ ਕਰੋ ਯਾਰ ਕਥਾ 'ਚ", ਕਿਉਂਕਿ ਓਨਾ ਚਿਰ ਬੰਦੇ ਦਾ ਧਿਆਨ ਭਟਕਦਾ ਰਹਿੰਦਾ ਵਾ ਜਿੰਨਾ ਚਿਰ ਵਿੱਚ ਮਜ਼ਾ ਨਾ ਆਉਂਦਾ ਹੋਵੇ। ਹੁਣ ਕਥਾ ਕਰਨ ਦਾ ਤਰੀਕਾ ਬਹੁਤ ਵਧੀਆ ਵਾ, ਸਾਡੇ ਇਲਾਕੇ ਦਾ ਬੜਾ ਹੀ ਨਾਂ ਰੋਸ਼ਨ ਹੋਣ ਡਿਆ ਵਾ। ਸਾਡੇ ਇਲਾਕੇ ਦੇ ਵਿੱਚ ਵੀ ਇਹੋ ਜਿਹੇ ਕਥਾਵਾਚਕ ਵੀ ਕਿਤੇ ਵੀ ਮੰਡ ਦਾ ਨਾਂ ਜਿਹੜਾ ਵਾ, Ahli ਕਲਾਂ ਪਿੰਡ ਜਿਹੜਾ ਵਾ, ਉਹ ਆਪਣਾ ਜਿਹੜਾ ਵਾ ਪਤਾ ਲੱਗਦਾ ਵੀ ਹਾਂ, ਪੰਜਾਬ ਦੇ ਵਿੱਚ ਕੋਈ Ahli ਕਲਾਂ ਪਿੰਡ ਹੈਗਾ। ਜਦੋਂ ਉਹ ਬੋਲਦੇ ਆ ਸਟੇਜਾਂ ਤੇ, ਬਾਹਰਲੇ ਮੁਲਕਾਂ 'ਚ ਜਾ ਕੇ ਬੋਲਦੇ ਆ ਤੇ ਬਹੁਤ ਹੀ ਵਧੀਆ ਲੱਗਦਾ, ਮਨ ਨੂੰ ਬੜੀ ਖੁਸ਼ੀ ਹੁੰਦੀ ਆ ਵੀ ਕਿਉਂਕਿ ਹਰ ਇੱਕ ਦਾ ਜੀਅ ਕਰਦਾ ਵਾ ਵੀ ਉਹਦੇ ਪਿੰਡ ਦਾ ਜਿਹੜਾ ਨਾਂ ਵਾ ਸਾਰੇ ਇਲਾਕੇ 'ਚ, ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਵੇ, ਕਿਉਂਕਿ ਕੋਈ ਇਨਸਾਨ ਇਹੋ ਜਿਹਾ ਹੁੰਦਾ ਵਾ ਜਿਹਨੇ ਇਲਾਕੇ ਨੂੰ ਮਸ਼ਹੂਰ ਕਰਨਾ ਹੁੰਦਾ। ਉਹਨਾਂ ਨੇ ਕੀਤਾ ਵੀ ਆ, ਹੁਣ ਉਹਨਾਂ ਦੀ ਕਥਾ ਜਿਹੜੀ ਆ ਵਰਲਡ ਲੈਵਲ ਤੇ ਸੁਣਦੇ ਆ ਸਾਰੇ ਵੀਰ, ਤੇ ਬਹੁਤ ਵਧੀਆ ਲੱਗਦਾ ਵਾ, ਮਨ ਨੂੰ ਖੁਸ਼ੀ ਮਿਲਦੀ ਆ ਵੀ ਸਾਰਿਆਂ ਨੂੰ ਪਤਾ ਵੀ Ahli ਕਲਾਂ ਦੇ ਜਿਹੜੇ ਕਥਾਵਾਚਕ, ਹਾਂ, ਉਹਨਾਂ ਦੇ ਨਾਂ ਦੇ ਮਗਰ ਲੱਗਦਾ ਹੈਗਾ ਵਾ ਸੁਖਦੇਵ ਸਿੰਘ ਜੀ ਡੱਲਾ, ਪਰ ਉਹ Ahli ਕਲਾਂ ਦੇ ਆ, ਸਾਡੇ ਪਿੰਡ ਦੇ ਆ, ਸਾਡੇ ਪਿੰਡ ਦਾ ਨਾਂ ਰੋਸ਼ਨ ਹੋਣ ਡਿਆ ਵਾ, ਸਾਡੇ ਪਿੰਡ ਨੂੰ ਬਹੁਤ ਉਹਨਾਂ ਦੀ ਦੇਣ ਆ। ਕਿਉਂਕਿ ਜਦੋਂ ਕੋਈ ਇਹ ਮਜ਼ਾ, ਇਹ ਖੁਸ਼ੀ ਉਦੋਂ ਮਿਲਦੀ ਆ ਜਦੋਂ ਕੋਈ ਪਾਸੇ ਦਾ ਬੰਦਾ ਆਣ ਕੇ ਆਂਹਦਾ ਨਾ, "ਯਾਰ ਤੁਸੀਂ ਉਹ ਪਿੰਡ ਦੇ ਆ ਜਿੱਥੋਂ ਦੀ ਬਾਬਾ ਸੁਖਦੇਵ ਸਿੰਘ ਜੀ ਕਥਾ ਕਰਦੇ ਆ।" ਉਹ ਫਿਰ ਮਨ ਨੂੰ ਹੌਸਲਾ ਹੁੰਦਾ ਵੀ ਹਾਂ ਯਾਰ, ਵੀ ਹਾਂ, ਅਸੀਂ ਉਸੇ ਪਿੰਡ ਦੇ ਆ, ਉਹ ਸਾਡਾ ਭਰਾ ਵਾ ਤੇ ਉਹਨੇ ਸਾਡੇ ਇਲਾਕੇ ਦਾ ਐਡਾ ਨਾਂ ਰੋਸ਼ਨ ਕੀਤਾ। ਬੜਾ ਹੀ, ਬਹੁਤ ਹੀ ਸਤਿਕਾਰਯੋਗ ਆ, ਗੁਰਬਾਣੀ ਨਾਲ ਵਿਚਰੇ ਆ, ਗੁਰਬਾਣੀ ਪੜ੍ਹਦੇ ਆ, ਸੁਣਾਉਂਦੇ ਆ, ਸਾਨੂੰ ਵੀ ਪੜ੍ਹਨ ਨੂੰ ਆਂਹਦੇ ਆ। ਬੜਾ ਵਧੀਆ ਲੱਗਦਾ, ਬਹੁਤ ਵਧੀਆ ਵਾ। ਤੇ ਮਹਾਰਾਜ ਉਹਨਾਂ ਨੂੰ ਹੋਰ ਤਰੱਕੀ ਦੇਵੇ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ ਤੇ ਉਹ ਇੰਨਾ ਆਪਣੇ Ahli ਕਲਾਂ ਦਾ ਨਾਂ ਰੋਸ਼ਨ ਕਰਨ ਵੀ ਦੁਨੀਆ ਦੇ ਵਿੱਚ ਨਾਂ ਰੋਸ਼ਨ ਹੋਵੇ ਵੀ ਹਾਂ, ਪੰਜਾਬ ਦੇ ਵਿੱਚ ਇੱਕ Ahli ਕਲਾਂ ਪਿੰਡ ਜਿਹੜਾ ਮੰਡ ਬੈਕਵਰਡ ਹੁੰਦਾ ਸੀ, ਉਹਨੂੰ ਲੋਕ ਯਾਦ ਕਰਨ ਵੀ ਹਾਂ, ਹੈਗਾ ਵਾ Ahli ਕਲਾਂ ਪਿੰਡ ਵੀ ਉੱਥੋਂ ਦੇ ਕਥਾਵਾਚਕ ਆ ਵੀ ਯਾਰ ਉੱਥੇ ਵੀ ਇੱਕ ਪਿੰਡ ਹੈਗਾ। ਨਹੀਂ ਤੇ Ahli ਕਲਾਂ ਮੰਡ ਨੂੰ ਕੋਈ ਜਾਣਦਾ ਨਹੀਂ, ਕਿਉਂਕਿ ਪਹਿਲਾਂ ਸਾਡੇ ਜਿਹੜਾ ਪਿੰਡ ਸੀ ਨਾ, ਉੱਥੇ ਜ਼ਿਆਦੀ ਮਸ਼ਹੂਰੀ ਇਹ ਹੁੰਦੀ ਸੀ ਵੀ ਉੱਥੇ ਲੋਕ ਸ਼ਰਾਬਾਂ ਕੱਢਦੇ ਆ, ਬੈਕਵਰਡ ਵਾ ਪਹਿਲੇ ਸਮਿਆਂ 'ਚ। ਤੇ ਪਰ ਹੁਣ ਜਦੋਂ ਤੁਸੀਂ ਵੇਖੀਏ ਸਾਡੇ ਪਿੰਡ ਦੇ ਵਿੱਚ ਸਿੱਖੀ ਵੀ ਬਹੁਤ ਜ਼ਿਆਦੀ ਆ ਤੇ ਇੱਦਾਂ ਦੇ ਦੋ ਚਾਰ ਕਥਾਵਾਚਕ, ਜਿਸ ਤਰ੍ਹਾਂ ਆਪਣੇ ਬਾਬਾ ਕਰਮਜੀਤ ਸਿੰਘ ਜੀ ਵੀ ਕਥਾ ਕਰਦੇ ਬੇਰ ਸਾਹਿਬ, ਉਹ ਵੀ ਵਧੀਆ ਵਾ। ਇੱਦਾਂ ਦੋ ਤਿੰਨ ਕਥਾਵਾਚਕ ਜਿਹੜੇ ਆ ਉਹ ਆਪਣੇ ਏਰੀਏ ਦੇ ਵਿੱਚੋਂ ਨਿਕਲਣ ਤੇ ਜਿਹੜਾ ਆਪਣੇ ਮੰਡ ਦੇ ਲੋਕਾਂ ਦੇ ਉੱਤੇ ਦਾਗ ਲੱਗਾ ਸੀ ਵੀ ਇਹ ਸ਼ਰਾਬਾਂ ਵੇਚਦੇ ਸੀ ਪਹਿਲੇ ਜ਼ਮਾਨੇ 'ਚ ਆ, ਉਹ ਦਾਗ ਜਿਹੜਾ ਮਿਟਣਾ ਵਾ। ਹੁਣ ਉਹਨਾਂ ਨੇ ਬਾਬਾ ਜੀ ਦੇ ਹੋਣਾਂ ਦਾ ਕਰਕੇ ਹੀ ਉਹ ਮਿਟਣਾ ਵਾ, ਕਿਉਂਕਿ ਹੁਣ ਲੋਕਾਂ ਨੇ ਇਹ ਗੱਲ ਆਖਣ ਡੈ ਪੈਣੀ ਵੀ ਯਾਰ ਪਹਿਲੇ ਬਾਅਦ ਜਦੋਂ ਸਮਾਂ ਬਦਲੂਗਾ, ਅੱਛਾ ਉਹ Ahli ਕਲਾਂ ਉਹ ਪਿੰਡ ਜਿੱਥੇ ਬਾਬਾ ਸੁਖਦੇਵ ਸਿੰਘ ਜੀ ਹੋਣੀ ਕਥਾ ਕਰਦੇ ਆ। ਉਹ ਚੀਜ਼ ਫਿਰ ਬੜਾ ਮਨ ਨੂੰ ਖੁਸ਼ੀ ਮਿਲਦੀ ਆ। ਤੇ ਆ ਮੇਰਾ ਵਲੌਗ ਬਣਾਉਣ ਦਾ ਕਾਰਨ ਵੀ ਇਹੋ ਹੀ ਵੀ ਸਾਡੇ ਪਿੰਡ ਨੂੰ ਕੋਈ ਦੁਨੀਆ ਜਾਣੇ ਵੀ ਹਾਂ ਯਾਰ Ahli ਕਲਾਂ ਪਿੰਡ ਇੱਕ ਹੈਗਾ ਵਾ, ਉੱਥੇ ਲੋਕ ਕਿੱਦਾਂ ਸਟਰਗਲ ਕਰਦੇ ਆ, ਕਿੱਦਾਂ ਦੇ ਇਨਸਾਨ ਆ, ਕਿੰਨੀ ਖੁਸ਼ੀ ਆ। ਸਾਡਾ ਇਲਾਕਾ ਜਿਹੜਾ ਵਾ ਆਮ ਲੋਕਾਂ ਨਾਲੋਂ, ਆਮ ਪਿੰਡਾਂ ਨਾਲੋਂ ਬਹੁਤ ਵਧੀਆ, ਕਿਉਂਕਿ ਇੱਥੇ ਅਜੇ ਲੋਕਾਂ ਦੇ ਵਿੱਚ ਜਪ ਤਪ ਹੈਗਾ ਵਾ, ਇੱਕ ਦੂਜੇ ਨੂੰ ਮਿਲਣਾ ਵਰਤਣਾ, ਇੱਕ ਦੂਜੇ ਨੂੰ ਸਮਝਣਾ ਵੀ ਲੋੜਵੰਦ ਦੀ ਮਦਦ ਕਰਨੀ। ਨਹੀਂ ਤੇ ਆਮ ਕੋਈ ਚਾਹ ਦਾ ਘੁੱਟ ਨਹੀਂ ਪਿਆਉਂਦਾ। ਇੱਥੇ ਸਾਡੇ ਇਹ ਸਿਸਟਮ ਹੈਗਾ ਵੀ ਜਦੋਂ ਕੋਈ ਬਿਪਤਾ ਬਣਦੀ ਆ ਤੇ ਉਦੋਂ ਆਪਣੇ ਜਿਹੜੇ ਲੋਕ ਆ ਮੰਡ ਦੇ ਬਹੁਤ ਛੇਤੀ ਇਕੱਠੇ ਹੁੰਦੇ ਆ ਤੇ ਉਹਦਾ ਪੂਰਾ ਸਾਥ ਦਿੰਦੇ ਆ। ਤੇ ਆਮ ਤੁਸੀਂ ਪਾਸੇ ਜਾ ਕੇ ਇਹ ਗੱਲ ਸੁਣੋਗੇ, ਤੁਹਾਨੂੰ ਕਿਤੇ ਨਹੀਂ ਮਿਲੂਗੀ, ਕੋਈ ਬੰਦਾ ਪਾਣੀ ਪਿਆ ਕੇ ਨਹੀਂ ਖੁਸ਼। ਇਸ ਕਰਕੇ ਇਸ ਗੱਲੋਂ ਸਾਡਾ ਪਿੰਡ ਹੈਗਾ ਵਾ ਵੀ ਚਲੋ ਭਾਵੇਂ ਈਰਖਾ ਵੋਟਾਂ ਵਾਟਾਂ ਦਾ ਕਰਕੇ ਹੁੰਦੀ ਇੱਕ ਦੂਜੇ ਦੀ, ਪਰ ਜਦੋਂ ਬਿਪਤਾ ਪੈਂਦੀ ਆ ਨਾ ਪਿੰਡ ਦੇ ਉੱਤੇ, ਸਾਂਝੇ ਤੌਰ ਤੇ ਕੋਈ ਵੀ ਬਿਪਤਾ ਪੈਂਦੀ ਆ ਤੇ ਸਾਰਾ ਪਿੰਡ ਇਕੱਠਾ ਹੁੰਦਾ ਵਾ। ਇਹ ਸਾਡੇ ਪਿੰਡ ਦੀ ਸਿਫਤ ਵਾ। ਚਲੋ ਮਾਲਕ ਸਾਡੇ ਪਿੰਡ ਦੇ ਉੱਤੇ ਇਦਾਂ ਹੀ ਮਿਹਰ ਬਣਾਈ ਰੱਖੇ ਤੇ ਸਾਰੇ ਵੀਰਾਂ ਨੂੰ ਤਰੱਕੀਆਂ ਬਖਸ਼ੇ। ਤੇ ਬਾਕੀ ਤੁਹਾਨੂੰ ਅੱਜ ਮੀਂਹ ਪੈਣ ਡਿਆ, ਸ਼ਾਮਾਂ ਤੱਕ ਦਿਖਾਉਣੇ ਕੀ ਕੀ ਕਰਦੇ ਆ ਤੇ ਕੀ ਕੀ ਨਹੀਂ। ਅੱਜ ਆਪਣਾ ਥੋੜਾ ਥਾਂ ਰਹਿ ਗਿਆ ਕੇਰਨ ਵਾਲਾ, ਇੱਕ ਬੋਰਾ ਹੈਂ। ਤੇ ਹੁਣ ਇਹ ਵੀ ਖੱਤਾ ਅੱਜ। ਓ ਖਲੋ ਜਾ। ਤੇ ਜਾਂਦੇ ਆ, ਖਿਲਾਰਦੇ ਆ। ਹੋਰ ਜੀ ਸਰਪੰਚ ਸਾਹਿਬ, ਆਹ ਆਪਣੀ ਮੱਕੀ ਅੱਜ ਹੋ ਗਈ ਆ 14 ਦਿਨਾਂ ਦੀ, ਕਿੱਡੀ ਸੋਹਣੀ ਨਿਕਲ ਆਈ। ਪਤਲਾ ਪਤਲਾ ਪਾਣੀ ਲਾਤਾ ਮੀਂਹ ਤੋਂ ਬਾਅਦ। ਉਦਾਂ ਸਾਨੂੰ ਮਹਿਸੂਸ ਜਿਹਾ ਤਾਂ ਲੋੜ ਨਹੀਂ, ਮਹਿਸੂਸ ਹੋਇਆ ਵੀ ਕਰੰਡੀ ਨਾ ਗਈ ਹੋਵੇ, ਕਰੰਡ ਨਾ ਪੈ ਗਈ ਹੋਵੇ, ਉਹਦਾ ਕਰਕੇ ਪਤਲਾ ਪਤਲਾ ਪਾਣੀ ਲਾਇਆ। ਇਹਦੇ ਵਧੀਆ ਬਹੁਤ ਸੋਹਣੀ ਮੱਕੀ ਗਰੋਥ ਕਰਨ ਡਈ ਆ। ਐ ਸਿਆੜ ਭਰ ਚੱਲੇ ਐਤਕੀ ਬਹੁਤ ਟਾਈਮ ਦੀ। ਪਿਛਲੇ ਸਾਲ ਤੇ ਰੇਤਾ ਜਿਹਾ ਦੇ ਵਿੱਚ ਮੱਕੀ ਤੁਰਦੀ ਨਹੀਂ। ਐ ਸਿਆੜ ਭਰੇ ਪਏ ਆ। ਚੱਲ ਵੀ ਚੱਲ ਸ਼ੇਰਾ ਚੱਲ।
ਫੱਟੀ ਨਹੀਂ ਲਾਉਂਦਾ, ਫੱਟੀ ਤੋਂ ਬਿਨਾਂ ਨਹੀਂ ਨਿਕਲਣੀ। ਫੱਟੀ ਤੋਂ ਬਿਨਾਂ ਨਹੀਂ ਨਿਕਲਣੀ ਅੱਗੇ।
ਡਰਾਈਵਰ ਦੇ ਹੀਰੇ ਲਿਆਉਂਦੇ ਆ ਤੇ।
ਹੁਣ ਨਹੀਂ ਤੁਰਨੀ। ਉਦੋਂ ਫੱਟੀ ਲਾਉਂਦਾ, ਟਰਾਲੀ ਚੋਂ ਖੁੱਲਣੀ ਨਹੀਂ।
ਇਹ ਤੂੰ ਬਹਿ ਤੇ।
ਉਹ ਆਂਹਦੇ ਨਹੀਂ ਬਹਿਣਾ।
ਤੇਰੀ ਰਾਸ਼ੀ ਜੁੜੀ ਇਹਦੇ ਨਾਲ।
ਆਹੋ।
ਡਰਾਈਵਰ ਚੋਟੀ ਦੇ ਲਿਆਉਂਦੇ। ਹੈਂ?
ਆਪ ਹੀ ਉਹਦਾ ਟਰੈਕਟਰ ਹੈ।
ਪਹਿਲਾ ਗੇੜਾ। ਓਏ! ਸਾਲਿਆ, ਤੈਨੂੰ ਪਰਾਂ ਨੂੰ ਆਖਿਆ ਈ। ਗੁਰਪਾਲ ਜੀ ਖਿੱਚੀ ਆਉਂਦੇ ਕੰਮ ਨੂੰ।
ਹੁਣ ਅੱਜ ਅਸੀਂ ਆਪਣੇ ਵੀਰ ਤੋਂ ਘੋੜੀਆਂ ਵੇਖਣ ਆਏ, ਕਿਉਂਕਿ ਕਈ ਵੀਰ ਵਿੱਚ ਪੁੱਛਦੇ ਸੀ ਵੀ ਵਛੇਰਾ ਲੈਣਾ, ਵਛੇਰੀਆਂ ਲੈਣੀਆਂ। ਇਸ ਕਰਕੇ ਅੱਜ ਮੈਂ ਉਚੇਚਾ ਬਲੌਗ ਦੇ ਵਿੱਚ ਪਾਉਣੇ ਵੀ ਜਿਹੜੇ ਵੀਰ ਨੂੰ ਜ਼ਰੂਰਤ ਹੋਵੇ। ਤੇ ਘੋੜੀ ਫੇਰ ਸੂਣ ਵਾਲੀ ਆ ਤੇ ਆਹ ਵਛੇਰਾ ਵਾ। ਇਹਨੂੰ ਕੀ ਆਂਹਦੇ ਆ ਇਹਨੂੰ?
ਅਬਲਖ ਮਾਰਵਾੜੀ।
ਅਬਲਖ। ਹੋਰ ਜੀ, ਸਤਿ ਸ੍ਰੀ ਅਕਾਲ। ਅਬਲਖ ਮਾਰਵਾੜੀ।
ਕਾਲੇ ਕਾਂਟੇ ਦੇ ਬੱਚੇ ਤੋਂ ਐਤਕੀਂ ਕ੍ਰਾਸ ਕਰਾਈ।
ਠੀਕ ਆ, ਕਾਲੇ ਕਾਂਟੇ ਤੋਂ। ਕਿੰਨੇ ਚਿਰ?
ਹੋ ਗਏ 7 ਮਹੀਨੇ ਹੋ ਗਏ।
7 ਮਹੀਨੇ ਹੋ ਗਏ। ਤੇ ਵਧੀਆ ਥਾਂ, ਠੰਡੀ ਛੱਤ ਆ। ਤੇ ਜਿਹੜੇ ਕਿਸੇ ਵੀਰ ਨੇ ਲੈਣੀ ਹੋਈ ਤੇ ਵਿੱਚ ਨੰਬਰ ਛੱਡ ਦਿਓ ਮੈਸੇਜ ਦੇ ਵਿੱਚ ਤੇ ਕਰ ਲਾਂਗੇ ਸੰਪਰਕ। ਹੁਣ ਆਪਾਂ ਸਾਰੀ ਦਿਹਾੜੀ ਕਰਕੇ ਕੰਮ ਕਾਜ, ਸ਼ਾਮਾਂ ਨੂੰ ਇੱਥੇ ਜਿੰਮ ਲਾ ਲਈਦਾ ਵਾ। ਇਹਦੇ ਨਾਲ ਜਿਹੜਾ ਸਾਹ ਸੂਹ ਚੜ੍ਹਦਾ ਵੀ ਹਟ ਜੂਗਾ, ਕਿਉਂਕਿ ਪਹਿਲਾਂ ਮੈਂ ਲਾਉਂਦਾ ਰਿਹਾ, ਮੁੜ ਕੇ ਮੈਂ ਛੱਡ ਬੈਠਾ। ਸਾਰਾ ਆਪਣੇ ਕੋਲ ਸਮਾਨ ਹੈ, ਬਸ ਮਨ ਨੂੰ ਹੀ ਬੰਨ੍ਹਣਾ। ਬੱਝ ਗਿਆ ਮਨ ਹੁਣ, ਹੁਣ ਲਾਇਆ ਕਰਦੇ ਆ ਰੋਜ਼। ਅੱਜ ਇੱਕ ਹਫ਼ਤਾ ਹੋ ਗਿਆ ਤੇ ਹੁਣ ਰੈਗੂਲਰ ਲਾਇਆ ਕਰਾਂਗੇ। ਜਿਹੜੀ ਫਿਟਨੈਸ ਉਹ ਵੀ ਜ਼ਰੂਰੀ ਚਾਹੀਦੀ ਬੰਦੇ ਨੂੰ, ਕਿਉਂਕਿ ਕੰਮ ਅੱਜ ਕੱਲ੍ਹ ਹੁਣ ਦਿਮਾਗੀ ਟੈਨਸ਼ਨ ਜ਼ਿਆਦਾ ਆ ਤੇ ਸਰੀਰਕ ਕਸਰਤ ਜਿਹੜੀ ਘਟ ਗਈ ਆ, ਨਾਲੇ ਭਾਰ ਵਧਦੇ ਰਹਿੰਦੇ ਆ, ਨਾਲੇ ਸਾਰਾ ਕੁਝ। ਤੇ ਹੁਣ ਇੰਨੇ ਨਾਲ ਸਰੀਰ ਹੌਲੀ ਹੌਲੀ ਫਿੱਟ ਹੋ ਜਾਊਗਾ।